ਇੱਕ ਪਾਸੇ ਕਹਿੰਦੇ ਗੋਲੀ ਲੱਗਾ ਹੋਇਆ Ubhawal ਪਿੰਡ ਦਾ, ਹਰ ਜੋ ਪਾਸੇ ਲਾਓ ਸ਼ੇਰ ਨੂੰ ਕਹਿੰਦੇ ਸਵਾ ਸ਼ੇਰ ਬਣ ਕੇ ਟੱਕਰਦਾ ਹੈ, ਸ਼ੇਰ ਨੂੰ ਸਵਾ ਸ਼ੇਰ ਬਣ ਕੇ ਟੱਕਰਦਾ ਹੈ। ਲਾਓ ਮੁਕਾਬਲਾ ਕਹਿੰਦੇ ਸਖਤ ਹੈ, ਦੇਖਦਾ ਵੀ ਗੱਲ ਕੀ ਬਣਦੀ ਹੈ ਸਮੇਂ ਦਾ। ਇਧਰ ਚਾਂਟਾ ਢਨੋਰੀ ਵਾਲਾ ਕਹਿੰਦੇ ਨੇੜੇ ਹੋ ਹੋ ਦੇਖਦਾ ਨੌਜਵਾਨ। ਬਾਈ ਕਿੰਨਾ ਕੁ ਵਧੀਆ ਲੱਗਾ ਜੱਫਾ ਗੋਲੀ ਦਾ, ਐਨ ਕਹਿੰਦੇ ਲਲਕਰੇ ਪੈਰ ਸ਼੍ਰੀ ਬਰੋਬਰ ਜਾਣੀ। ਲਾ ਪ੍ਰਗਟ ਕਹਿੰਦੇ ਸੱਜੇ ਪੱਟ ਨੂੰ ਥਾਪੀ ਮਾਰੀ ਹੈ। ਲਾ ਉਹੀ ਮੁੰਡਾ ਏ ਬੱਲੇ ਬੱਲੇ ਬੱਲੇ। ਲਾਓ ਨੰਬਰ ਕਹਿੰਦੇ ਪ੍ਰਗਟ ਦਾ। ਸਾਹਮਣੇ ਕਹਿੰਦੇ ਪ੍ਰਗਟ ਨਮੋਲ ਵਾਲਾ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਗੋਲੀ ਉੱਭਾ ਵਾਲੀਆ ਆਓ ਜਾਂਦੀ ਆ ਉੱਭਾਵਾਲ ਨੂੰ ਸੜਕ ਸੋਹਣਿਆ ਵੇ, ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ ਵੇ, ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ। ਲਓ ਭਿੰਦਰ ਕਹਿੰਦੇ ਫੇਰ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਏ ਗੋਲੀ ਉੱਭਾਵਾਲ ਵਾਲਾ ਐਨ ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਦਾ। ਮੁੰਡਾ ਕਹਿੰਦੇ ਸਿਰੀ ਕਰਵਾਈ ਜਾਂਦਾ ਹੈ, ਮੁੰਡਾ ਅੱਤ ਕਰਵਾਈ ਜਾਂਦਾ ਹੈ, ਅੱਤ ਕਰਵਾਈ ਜਾਂਦਾ ਕਹਿੰਦੇ ਉੱਭਾਵਾਲ ਵਾਲਾ ਗੋਲੀ। ਓਏ ਆਉਂਦਾ ਸਵਾਦ ਮੋੜ ਵਾਲੇ। ਇਹਦੀ ਪੰਜਾਬ ਤੇ ਕਹਿੰਦੇ ਹਰਿਆਣਾ ਦੇ ਵਿੱਚ ਬੜੀ ਡਿਮਾਂਡ ਹੈ ਇਸ ਮੁੰਡੇ ਦੀ। ਇਹ ਆ ਕਹਿੰਦੇ ਮਾਨਕ ਨੌਜਵਾਨ ਲਾ ਤਕੜਾ ਜੱਫਾ ਆਪਣੀ ਟੀਮ ਲਈ ਕਹਿੰਦੇ ਨੰਬਰ ਜੋੜਦਾ ਹੋਇਆ। ਓਏ ਉੱਭਾਵਾਲ ਵਾਲਾ ਫੜ ਤਿਆਰੀ, ਫੜ ਤਿਆਰੀ। ਮੈਨੂੰ ਲੱਗਦਾ ਵੀ ਕੰਮ ਕਸੂਤਾ ਹੀ ਹੋ ਗਿਆ ਲੱਗਦਾ ਮਿੱਤਰੋ। ਭਾਈ ਜਿਹਨੂੰ ਜਿਹਨੂੰ ਆਹ ਮੁੰਡੇ ਦੇ ਜੱਫੇ ਵਧੀਆ ਲੱਗੇ ਤਾੜੀ ਜ਼ੋਰਦਾਰ ਮਾਰ ਦਿਓ। ਐਨ ਲਲਕਰੇ ਦਾ ਪਿਆਰ ਦੇ ਨਾਲ ਮੇਰੇ ਗ੍ਰੈਂਡ ਫਾਦਰ ਸਾਹਿਬ, ਮੇਰੇ ਦਾਦਾ ਜੀ, ਉਹਨਾਂ ਨੇ ਪਿਆਰ ਦਾ ਨਾਂ ਦਿੱਤਾ ਘੋੜਾ ਤੇ ਨਾਮ ਤੇ ਗੁਰਸੇਵਕ ਹੈ। ਜਿਹੜੇ ਟੈਂਟ ਵਾਲੇ ਭਰਾ ਹੈ ਉਹ ਆਣ ਕੇ ਪ੍ਰਬੰਧਕ ਨਾਲ ਇੱਕ ਨੰਬਰ ਸਟੇਜ ਤੇ ਜਾ ਕੇ ਸੰਪਰਕ ਬਣਾ ਲੈਣ ਟੈਂਟਾਂ ਵਾਲੇ ਵੀਰ। ਲਾਓ ਸਾਹਮਣੇ ਵਾਹ ਓਏ ਮੁੰਡਿਆ, ਨਹੀਂਓ ਰੀਸੈ ਗੋਲੀ ਐ। 65 ਕਿਲੋ ਭਾਰ ਵਰਗ ਦੀਆਂ ਟੀਮਾਂ ਵੀ, 65 ਕਿਲੋ ਭਾਰ ਵਰਗ ਦੀਆਂ ਟੀਮਾਂ ਵੀ ਇੰਟਰ ਹੋਣ। ਲੈ ਵੀ ਗੋਲੀ, ਤੇਰਾ ਪੂਰਾ ਨਾਂ ਦੱਸ ਵੀ ਕੀ ਹੈ? ਇਹਦਾ ਨਾਮ ਕਹਿੰਦੇ ਮਨਦੀਪ ਸਿੰਘ ਹੈ। ਮੇਰੇ ਖਿਆਲ ਵੀ ਇਹ ਸਿੱਧਾ ਹਿੱਕ ਦੇ ਵਿੱਚ ਵੱਜਦਾ ਗੋਲੀ ਵਾਂਗ ਦਾ ਨਾਂ ਤਾਂ ਹੀ ਗੋਲੀ ਪੈ ਗਿਆ ਹੋਣਾ। ਤੇ ਲਓ ਸਾਹਮਣੇ ਕਹਿੰਦੇ ਸਿੱਖ ਸਰਦਾਰ ਮੁੰਡਾ ਫੇਰ ਵਧਿਆ ਹੋਇਆ। ਕੋਈ ਇੱਕ ਵਾਰੇ ਕੋਈ ਦੋ ਵਾਰੇ ਤੂੰ ਦੇਸ਼ ਕੰਮ ਤੋਂ ਸੱਤ ਵਾਰੇ। ਮੁੰਡਾ ਕਹਿੰਦੇ ਲਾਲਾ ਸੁਰਦਾ ਹਰ ਜੋ ਪਾਸੇ।
ਵਾਹ ਓਏ ਘੋੜਿਆ, ਨਹੀਂ ਰੀਸਾਂ ਵੀ ਤੇਰੀਆਂ। ਜਿਹਨੂੰ ਜਿਹਨੂੰ ਘੋੜੇ ਦੀ ਖੇਡ ਵਧੀਆ ਲੱਗੀ, ਉਹ ਤਾੜੀ ਜ਼ੋਰਦਾਰ ਮਾਰ ਦੋ ਘੋੜੇ ਲਈ। ਇਹ ਫਕਰ ਝੰਡੇ ਤੋਂ ਪਿੰਡ ਤੋਂ ਚੱਲ ਕੇ ਆਇਆ ਮੇਰੇ ਮਿੱਤਰੋ, ਜਿੱਥੋਂ ਕਹਿੰਦੇ ਹਰਿਆਣਾ ਦੀ ਹੱਦ ਜਿਹੜੀ ਉਹ ਸ਼ੁਰੂ ਹੁੰਦੀ ਹੈ ਤੇ ਪੰਜਾਬ ਦੀ ਹੱਦ ਜਿਹੜੀ ਉਹ ਖਤਮ ਹੁੰਦੀ ਹੈ। ਕਿ ਮੁਲਕ ਤੇ ਕੀ ਵੰਡਣਾ ਸੀ, ਕੱਲਾ ਪੰਜਾਬ ਹੀ ਵੰਡ ਹੋਇਆ, ਪੱਤੀ ਪੱਤੀ ਕਾਕਾ ਲਾਲ ਗੁਲਾਬ ਹੀ ਵੰਡ ਹੋਇਆ। ਗੁਜਰਾਂਵਾਲਾ ਪਿੰਡੀ ਤੇ ਸਾਦਲ ਬਾਹਰ ਪੰਜਾਬੀ ਸੀ, ਸ਼ਿਮਲਾ ਚੰਬਾ ਰੋਹਤਕ ਤੇ ਹਿਸਾਰ ਪੰਜਾਬੀ ਸੀ। ਕੈਮਰੇ ਫਾਕਸ ਹੈ। ਲਓ Ubhawal ਵਾਲਾ ਗੋਲੀ ਮਨਦੀਪ ਸਿੰਘ ਲਾ ਤਕੜਾ ਜਫਾ ਆਪਣੀ ਟੀਮ ਲਈ, ਕਹਿੰਦੇ ਨੰਬਰ ਜੋੜਦਾ ਹੋਇਆ। ਚਿੱਟਾ ਰੰਗ ਕਹਿੰਦੇ ਸ਼ਾਂਤੀ ਦਾ। 65 ਕਿਲੋ ਭਾਰ ਵਰਗ ਦੀਆਂ ਟੀਮਾਂ ਨੂੰ ਸਾਡੀ ਗੁਜ਼ਾਰਿਸ਼ ਹੈ ਵੀ ਜਿੰਨੀਆਂ ਵੀ ਟੀਮਾਂ ਪੁੱਜ ਗਈਆਂ, ਟੀਮਾਂ ਜਲਦੀ ਨਾਲ ਇੰਟਰ ਹੋਣ ਤੋਂ ਬਾਅਦ ਆਪ ਆਪਣਾ ਵੇਟ ਜਿਹੜਾ ਉਹ ਸਾਰੀਆਂ ਟੀਮਾਂ ਕਰਵਾ ਲੈਣ। 65 ਕਿਲੋ ਭਾਰ ਵਰਗ ਦੀਆਂ ਟੀਮਾਂ। ਲਓ ਮਾਨਕ ਕਹਿੰਦੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ ਦਾਤੇਵਾਸ ਵਾਲਾ। ਲਓ ਦੂਸਰੇ ਪਾਸੇ ਗੋਲੀ Ubhawal Da, ਮੰਨੇ ਪਰਬੰਨੇ ਮੰਨੇ ਪਰਬੰਨੇ ਮੰਨੇ ਪਰਬੰਨੇ। ਮੈਨੂੰ ਲੱਗਦਾ ਵੀ ਕੰਮ ਕਸੂਤਾ ਹੈ। ਲਓ ਮੁੰਡਾ ਕਹਿੰਦੇ ਕਮਾਲ ਨਹੀਂ ਕਰੀ ਜਾਂਦਾ। ਜਿਹੜੇ ਭਰਾ ਨਾਲ ਆ ਬੈਠੇ ਐ, ਇਹ ਬੜੇ ਫੈਨ ਹੈ ਗੋਲੀ ਦੇ। ਬਾਈ ਕਿੰਨੇ ਕੁ ਫੈਨ ਹੋ, ਤਾੜੀ ਜ਼ੋਰਦਾਰ ਮਾਰ ਕੇ ਦੱਸੋ। ਲੈ ਵੀ ਗੋਲੀ ਆ, ਲੋਕਾਂ ਦਾ ਪਿਆਰ ਇਹ ਕਿਸਮਤ ਵਾਲਿਆਂ ਨੂੰ ਮਿਲਦਾ, ਲੋਕਾਂ ਦਾ ਪਿਆਰ ਜਿਹੜਾ ਉਹ ਕਿਸਮਤ ਵਾਲੇ ਨੂੰ ਮਿਲਦਾ। ਲਓ ਸਾਹਮਣੇ ਕਹਿੰਦੇ ਫੇਰ ਰੇਡ ਦੇ ਨਾਲ ਚਾਂਗਲੀ ਵਾਲਾ ਕਹਿੰਦੇ ਵੱਡਾ ਖਿਡਾਰੀ ਹੋਇਆ ਹੈ। ਪਿੰਦਰ ਕਹਿੰਦੇ ਨਵੇਂ ਪਿੰਡੀਆ ਪੰਜਾਬ ਰਾਜ ਬਿਜਲੀ ਬੋਰਡ ਦੀ ਲੰਮਾ ਸਮਾਂ ਖੇਡਿਆ, ਪਰ ਦੁਨੀਆ ਦੇ ਉੱਪਰ ਗੱਲਾਂ ਹੋਈਆਂ ਮੇਰੇ ਮਿੱਤਰੋ। ਇਹ ਮੈਨੂੰ ਲੱਗਦਾ ਵੀ ਪਿੰਦਰ ਗੋਲੀ ਨੂੰ ਫਸ ਗਿਆ। ਲਓ ਮੁੰਡਾ ਕਹਿੰਦੇ ਸੱਜੇ ਖੱਬੇ ਹਾਰਦਾ ਪਿੱਛੇ। ਲਓ ਲੰਮੀ ਭਾ ਚੱਲਦੀ ਹੋਈ, ਲਓ ਦੇਖਦਾ ਵੀ
65 ਵਾਲੇ ਭਾਈ ਐਂਟਰੀ ਕਰਵਾ ਲਓ।
ਲੈ ਵੀ ਢੰਡੋਰੀ ਵਾਲਾ ਮੁੰਡਾ ਸਿਰੀ ਕਰੀ ਜਾਂਦਾ ਐਨ।